ਮੈਂ ਤੇ ਗੱਲ ਕਰ ਰਿਹਾ ਸੀ Sukhbir Badal ਦੀ, ਉਹ ਵੀ ਕਹਿੰਦੇ ਵੀ ਤੁਸੀਂ ਡੋਪ ਟੈਸਟ ਮਾਨ ਸਾਹਿਬ ਦਾ ਕਰਵਾ ਲਓ, ਮੈਂ ਤੇ ਗੁਰਸਿੱਖ ਹਾਂ, ਕਹਿੰਦੇ ਬਈ ਸਾਡੀ ਤੇ ਲੋੜ ਨਹੀਂ ਹੈ। ਤੇ ਇਹ ਵੀ
ਫਿਰ ਉਹ ਡੋਪ ਕੀ ਉਹਦਾ ਕੀ ਕਰੀਏ ਹੁਣ ਸੁਖਮ ਸਾਹਿਬ ਗੱਲ ਫਿਰ ਜੇ ਅਸੀਂ, ਮੈਨੂੰ ਲੱਗਦਾ ਆਪਾਂ ਵੀ ਉਹਨਾਂ 'ਚ ਹੀ ਰਲ ਜਾਣਾ ਕਿ ਡੋਪ ਡੋਪ ਆਪਾਂ ਹੁਣ ਕੱਲ ਤੇ ਕਰਕੇ ਹਟੇ ਆ ਕਿ ਮੁੱਦਾ ਡੋਪ ਡੋਪ ਆ ਇਹ ਕਿ ਉਹ ਕਹਿੰਦੇ ਵੀ ਮੈਂ ਤਾਂ ਅੰਮ੍ਰਿਤਧਾਰੀ ਹਾਂ, ਮੇਰਾ ਡੋਪ ਕਾਹਦਾ।
ਕੀ ਉਹੀ ਹੈ। ਹੂੰ। ਮੈਂ ਉਹੀ ਗੱਲ ਕਰਦਾ ਵੀ ਚਲੋ ਨਾਲ ਜੋੜ ਲਈਏ ਬਸ। ਹੂੰ।
ਬਿਲਕੁਲ ਤੁਸੀਂ ਕਿਸੇ ਗੁਰਸਿੱਖ ਨੂੰ ਠੀਕ ਆ ਉਹਦੇ ਤੇ ਛੱਡ ਦਿਓ, ਉਹਦੀ ਜ਼ਮੀਰ ਨੂੰ ਪਤਾ ਹੈ, ਪਰ ਇੱਕ ਗੁਰਸਿੱਖ ਇੱਕ ਮੋਹਰ ਹੈ ਨਾ ਸਰ, ਉਹਦੇ ਪੰਜ ਕਕਾਰ, ਉਹਦਾ ਬਾਣਾ, ਅਸੀਂ ਉਹਨੂੰ ਹੀ ਸਤਿਕਾਰ ਦਿੰਦੇ ਆ ਨਾ ਕਿ ਗੁਰੂ ਸਾਹਿਬ ਦੀ ਮੋਹਰ ਹੈ।
ਜੀ। ਹੂੰ, ਬਿਲਕੁਲ, ਉਹ ਤੇ ਚਲੋ ਸਵਾਲ ਹੀ ਨਹੀਂ ਬਣਦਾ ਫਿਰ ਉੱਥੇ ਤੇ। ਜੀ। ਬਿਲਕੁਲ। ਹੂੰ।
ਆਪਾਂ ਕਿਸੇ ਤੇ ਕਿਉਂ ਸਵਾਲ, ਚਾਹੇ ਕੋਈ ਵੀ ਹੈ, ਠੀਕ ਹੈ, ਜੇ ਕੋਈ ਪਰਦੇ 'ਚ ਕਰਦਾ ਕੋਈ ਮਾੜਾ ਕੰਮ, ਬਜਰ ਕੁਰਹਿਤ ਕਰਦਾ, ਕੋਈ ਗੁਨਾਹ ਕਰਦਾ, ਉਹ ਦੇਖ ਰਿਹਾ ਜੀ, ਫਿਰ ਉਹਦੇ ਤੇ ਛੱਡ ਦਿਓ।
ਜੀ ਜੀ ਜੀ। ਹੂੰ। ਬਿਲਕੁਲ, ਉਹ ਬਿਲਕੁਲ।
ਤੇ ਜੇ ਕੋਈ ਫੜਿਆ ਜਾਂਦਾ ਸ਼ਰੇਆਮ, ਫਿਰ ਤੁਹਾਨੂੰ ਪਤਾ ਹੀ ਆ ਉਹਨੂੰ ਸਜ਼ਾ ਵੀ ਲੱਗਦੀ ਹੈ ਧਾਰਮਿਕ ਤੌਰ ਤੇ, ਉਹਦਾ ਸਮਾਜਿਕ ਪੱਧਰ ਤੇ ਕੀ ਹਾਲ ਹੁੰਦਾ।
ਜੀ।
ਆਪਣੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਇੱਦਾਂ ਭੰਗ ਕੀਤਾ ਹੁੰਦਾ ਨਾ, ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ।
ਬਿਲਕੁਲ।
ਬਹੁਤ ਸਾਲਾਂ ਤੱਕ ਉਹਨਾਂ ਦੇ ਨਾਮ ਦੇ ਨਾਲ ਆਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ, ਠੀਕ ਹੈ ਨਾ ਜੀ।
ਜੀ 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 ਜੀ, ਬਿਲਕੁਲ।
ਸੋ ਇਸ ਕਰਕੇ ਭਾਈ ਮੇਰੇ ਖਿਆਲ ਦੇ ਨਾਲ ਉਹਨਾਂ ਨੇ ਇਹੀ ਕਿਹਾ ਕਿ ਮੈਂ ਤੇ ਗੁਰਸਿੱਖ ਹਾਂ, ਮੈਂ ਤਾਂ ਅੰਮ੍ਰਿਤਧਾਰੀ ਹਾਂ, ਜੇ ਤੁਹਾਨੂੰ ਡੋਪ ਦਾ ਟੈਸਟ ਹੈ ਤੇ ਆਪਦੇ ਮੁੱਖ ਮੰਤਰੀ ਦਾ ਕਰ ਲਓ ਜਾ ਕੇ।
ਹੂੰ। ਜੀ ਜੀ, ਬਿਲਕੁਲ ਮਿੰਟੂ ਜੀ। ਖੈਰ ਸ਼ੁਕਰੀਆ ਜੀ ਦੋਸਤੋ ਤੁਹਾਡਾ ਸਾਰਿਆਂ ਦਾ, ਤੇ ਜਿਹੜਾ ਤੁਹਾਡਾ ਕਮੈਂਟ ਆ ਰਿਹਾ ਸੀ ਵਾਰ-ਵਾਰ, ਆਪਾਂ ਜਾਂਦੇ ਜਾਂਦੇ ਉਸ ਤੇ ਗੱਲ ਕਰ ਲੈਂਦੇ ਹਾਂ ਇਜ਼ਰਾਈਲ ਵਾਲੇ ਮਸਲੇ ਤੇ। ਮਿੰਟੂ ਜੀ, ਉਹ ਫੇਰ ਕਹਿੰਦੇ ਵੀ ਭਾਈ ਦੁਬਾਰਾ ਤੋਂ ਇਜ਼ਰਾਈਲ ਦਾ ਇਰਾਨ ਤੇ ਇਹਨੇ ਵੱਡਾ ਹਮਲਾ ਕੀਤਾ।